ਸਤਿ ਸ੍ਰੀ ਅਕਾਲ ਮਿੱਤਰੋ। ਹਾਂਜੀ, ਕੱਲ੍ਹ ਬੇਗੋਵਾਲ ਦੇ ਕਬੱਡੀ ਕੱਪ ਤੇ ਇੱਕ ਜੱਫੇ 'ਚ ਸਟਰਗਲ ਦੌਰਾਨ ਜੱਗੂ ਹਾਕਮਵਾਲੀਏ ਦੇ ਲੱਗੀ ਸੱਟ। ਦੇਖੋ ਆਹ ਕਲਿੱਪ।
ਕਹਿੰਦੇ ਕਬੱਡੀ ਮੰਨੇ ਦੀ ਪੈ ਰਹੀ ਹੈ। ਉਧਰ ਕਹਿੰਦੇ ਡਾਕਟਰ ਪੰਜਾਬ ਸਿੰਘ ਜੀ, ਵੱਡੇ ਵੀਰ ਨੇ, ਵੱਡੇ ਭਰਾ ਨੇ, ਉਹ ਦੁਆਵਾਂ ਨੇ ਡਾਕਟਰ ਪੰਜਾਬ ਸਿੰਘ ਜੀ। ਬਹੁਤ ਵੱਡਾ ਮੇਲਾ, ਬੰਦੇ ਤੇ ਬੰਦਾ ਡਿੱਗਦਾ, ਜਵਾਨੀਆਂ ਨਾਲ ਜਵਾਨੀਆਂ ਖਹਿੰਦੀਆਂ, ਮੰਨੋ ਭਾਵੇਂ ਨਾ, ਆਓ ਡਿਫਟਾਂ ਵਾਲੀਆਂ ਪੈਂਦੀਆਂ।
ਦੀ ਜੂੜੇ ਤੇ ਬੰਨ੍ਹਾ ਹੋਇਆ ਚਿੱਟਾ ਰੁਮਾਲ, ਜਦੋਂ ਇਸੇ ਇਲਾਕੇ ਦਾ ਸੋਨੂ ਇਬਰਾਹਿਮ ਵਾਲੀਆ, ਉਧਰ ਹਲਕੀ ਸੱਟ ਲੱਗੀ ਹੈ, ਸੱਚੇ ਪਾਤਸ਼ਾਹ ਮਿਹਰ ਕਰਨ।
ਸਿਰਫ ਉਹੀ ਜਾਨੋ ਯਾਰ ਜਿਹਨੂੰ ਕੋਈ ਤਜਰਬਾ।
ਉਹ ਇਕੱਠ ਨਾ ਮਾਰੋ ਯਾਰ ਮੇਰੇ।
ਵੀਰ ਹੋ ਤੁਸੀਂ।
ਠੀਕ ਹੈ ਜੱਗੂ, ਠੀਕ ਹੈ, ਇੱਕ ਵਾਰੀ ਤਾੜੀਆਂ।
ਰਵੀ ਕਹਿੰਦੇ ਬਿਉਰੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਉਹ ਫਾਈਨਲ ਆ ਟਰੈਕਟਰ ਬੁਲਟ, ਓ ਜੱਗੂ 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 ਜੱਗੂ, ਓ ਜੱਗੂ ਓਏ, ਉਹ ਦੇਖ ਭਾਈ ਦਾ ਤਾੜਾ, ਉਹ ਦੇਖ ਨੱਚਦੀ ਦੁਨੀਆ।
ਸ਼ਹਿਜ਼ਾਦ 33-37, ਕੋਈ ਜ਼ਿਆਦਾ ਫਰਕ ਨਹੀਂ, ਦੁਨੀਆ ਸਵਾਦ ਲੈ ਰਹੀ ਹੈ। ਸਿੱਪੀ ਗਿੱਲ ਵੀ ਤਿਆਰ ਹੈ ਕਿ ਅੱਜ ਵੀ ਆ ਉਹੀ ਬੱਲਿਆ, ਨੰਬਰ ਤੇ ਯਾਰ ਨਹੀਂ ਬਦਲੇ, ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ ਪੁਆਇੰਟ ਸ਼ਾਜੀ, ਸ਼ਾਜੀ, ਸ਼ਾਜੀ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਇਹ ਆਓ ਜੀ, ਇਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ, ਅੱਖ ਦੀ ਚਮਕ ਨਾਲ ਕਮਾਲ ਜਿਹਾ। ਮੈਦਾਨ ਅੰਦਰ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਪਹਿਲਾਂ ਛਾਲ ਪੁੱਠੀ ਮਾਰੀ ਹੈ। ਆਓ ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵੇਖਣਾ ਵੀ ਬੇ ਆਫ ਪਲੈਂਟੀ ਕਬੱਡੀ ਕਲੱਬ ਦੇ ਚਾਰ ਨੇ, ਸਰਾਣਾ ਰਣੂਆ ਦੀ ਖੇਡ ਕਲੱਬ ਵੱਲੋਂ ਕਬੱਡੀ ਕਹਿੰਦੇ ਸ਼ਾਜੀ ਦੀ ਪੈ ਗਈ ਹੈ, ਸੇਵਾ ਸਿੰਘ ਰਾਣੇ ਦੀ ਖੇਡ ਕਲੱਬ ਵੱਲੋਂ। ਪਰ ਦੂਜੇ ਪਾਸੇ ਫਾਟਕ ਬਣੂ ਕਿ ਨਹੀਂ, ਫਾਟਕ ਬਣੂ ਕਿ ਨਹੀਂ? ਆ ਲਓ ਜੀ, ਸ਼ਾਜੀ, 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 ਉੱਡਣਾ ਸੱਪ, ਬੋਲੇ ਸੋ ਨਿਹਾਲ।
ਮੁੰਡੇ ਕਹਿੰਦੇ ਸਿੱਪੀ ਗਿੱਲ ਸੁਣ ਕੇ ਜਾਇਓ, ਸਿੱਪੀ ਗਿੱਲ।
ਲੈ ਵੀ ਮੁੰਡਿਆ।